ਨੰਗਲ ਸ਼੍ਰੀ ਅਨੰਦਪੁਰ ਸਾਹਿਬ ਚੁੰਗੀ ਦੇ ਕੋਲ ਹੋਇਆ ਹਾਦਸਾ। ਕਾਰ ਸਾਈਡ ਲੈਣ ਦੇ ਵਕਤ ਟਰੱਕ ਨਾਲ ਟਕਰਾ ਕੇ ਕਿਨਾਰੇ ਤੇ ਬਣੀ ਰੇਲਿੰਗ ਤੇ ਜਾ ਚੜੀ। ਗਨੀਮਤ ਰਹੀ ਕਿ ਕੋਈ ਜਾਨੀ ਨੁਕਸਾਨ ਹੋਣ ਤੋਂ ਬਚ ਗਿਆ। ਕਾਰ ਦੇ ਵਿੱਚ ਕਾਰ ਸਵਾਰ ਤੇ ਉਸ ਦੀ ਧਰਮ ਪਤਨੀ ਸਵਾਰ ਸਨ। ਇਸ ਹਾਦਸੇ ਵਿੱਚ ਗੱਡੀ ਨੂੰ ਭਾਰੀ ਨੁਕਸਾਨ ਹੋਇਆ ਤੇ ਕਾਰ ਰੇਲਿੰਗ ਵਿੱਚ ਫਸ ਜਾਣ ਦੇ ਕਾਰਨ ਹੇਠਾਂ ਗਿਰਨ ਤੋਂ ਬਚ ਗਈ, ਨਹੀਂ ਤਾਂ ਕੋਈ ਵੱਡਾ ਹਾਦਸਾ ਵੀ ਹੋ ਸਕਦਾ ਸੀ। ਮਿਲੀ ਜਾਣਕਾਰੀ ਮੁਤਾਬਿਕ ਕਾਰ ਸਵਾਰ ਨੇ ਦੱਸਿਆ ਕਿ ਉਹ ਜੰਮੂ ਤੋਂ ਸ਼੍ਰੀ ਅਨੰਦਪੁਰ ਸਾਹਿਬ ਜਾ ਰਹੇ ਸਨ ਕਿ ਟਰੱਕ ਤੋਂ ਪਾਸ ਲੈਂਦੇ ਵਕਤ ਅਚਾਨਕ ਟਰੱਕ ਦੇ ਨਾਲ ਟਕਰਾ ਕੇ ਉਹ ਰੇਲਿੰਗ ਤੇ ਜਾ ਚੜੀ। ਮੌਕੇ ਤੇ ਸੜਕ ਸੁਰੱਖਿਆ ਫੋਰਸ ਦੇ ਪੁਲਿਸ ਪ੍ਰਸ਼ਾਸਨ ਨੇ ਪਹੁੰਚ ਕੇ ਸਥਿਤੀ ਨੂੰ ਨਿਰੰਤਰ ਵਿੱਚ ਲੈ ਲਿਆ ਸੀ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਸੀ। PB prime update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਤੇ ਕਿਸ ਤਰ੍ਹਾਂ ਹੋਇਆ ਜੀ ਹਾਦਸਾ, ਕੀ ਕਾਰਨ ਹੈ?
ਹੈ।
ਹਾਦਸਾ ਕੀ ਕਾਰਨ ਬਣਿਆ?
ਇਹ ਕਾਰ ਦਾ ਟਾਇਰ ਪੈਂਚਰ ਹੋਣ ਕਰਕੇ ਨਾ ਇਹ ਕਾਰ ਘੁੰਮੀ ਹੈ ਔਰ ਜਾ ਕੇ ਚੱਲਦੀ ਗੱਡੀ ਦੀ ਓਵਰਟੇਕ ਕਰਦੇ ਤੇ ਤਾਂ ਗੱਡੀ 'ਚ ਟਕਰਾਈ ਹੈ।
ਇਹ ਟਰੱਕ ਨਾਲ ਟਕਰਾਈ ਹੈ?
ਹਾਂਜੀ, ਟਰੱਕ ਨਾਲ ਟਕਰਾਈ, ਬਿਲਕੁਲ ਮਾਮੂਲੀ ਜੀ।
ਬਚਾਅ ਹੋ ਗਿਆ ਬੰਦਾ ਦਾ?
ਹਾਂ, ਬੰਦਿਆਂ ਦਾ ਬਚਾਅ ਜੀ।
ਵੀ ਕਿਸ ਤਰ੍ਹਾਂ ਹੋਇਆ ਹਾਦਸਾ, ਕੀ ਹੋਇਆ?
ਅਸਾਂ ਇੱਧਰੋਂ ਰੌਂਗ ਸਾਈਡ ਪਾਸ ਕਰਦੇ ਤੇ ਜੀ ਕਾਰ ਵਾਲੇ।
ਤੁਸੀਂ ਕਿੱਥੋਂ ਆ ਰਹੇ, ਕਿੱਥੇ ਜਾ ਰਹੇ ਸੀ?
ਅਸੀਂ ਖਾਦ ਫੈਕਟਰੀ ਚੋਂ ਡੇਰਾ ਬਸੀ ਜਾ ਰਹੇ ਸੀ ਖਾਦ ਲੈ ਕੇ।
ਆ ਰਹੇ ਸੀ, ਆਏ ਤਾਂ ਅਸੀਂ ਬੜੀ ਦੂਰ ਤੋਂ, ਜੰਮੂ ਤੋਂ ਆ ਰਿਹਾ ਸੀ ਮੈਂ।
ਅੱਛਾ, ਜਾਣਾ ਕਿੱਥੇ ਸੀ?
ਜਾਣਾ ਅਨੰਦਪੁਰ ਸਾਹਿਬ।
ਅਨੰਦਪੁਰ ਸਾਹਿਬ।
ਹਾਂਜੀ।
ਤੇ ਕਿੱਦਾਂ ਹੋ ਗਿਆ ਸਰ ਹਾਦਸਾ?
ਇਧਰੋਂ ਆ ਰਹੇ ਸੀ ਆਪਾਂ ਤੇ ਬੜੀ ਸੋਹਣੀ ਸਾਈਡ ਬਾਬਾ ਜੀ ਨੇ ਦਿੱਤੀ ਹੋਈ ਸੀਗੀ। ਉਹ ਪਤਾ ਨਹੀਂ ਕਿਆ ਇਹਨਾਂ ਦੇ ਹੋਇਆ, ਜਦ ਬਰਾਬਰ ਤੇ ਟੱਕਣ ਬਰਾਬਰ ਹੋਈ ਗੱਡੀ, ਬਿਲਕੁਲ ਇਨੀ ਓਪਨ ਕੱਟ ਦਿੱਤੀ। ਤੋ ਮੇਰੀ ਗੱਡੀ ਨਿਕਲ ਗਈ ਸੀ ਜੀ ਪਿਛਲੇ ਪਾਸੇ ਤੇ ਪਿਛਲੇ ਪਾਸੇ ਨਾਲ ਲੱਗ ਗਈ ਤੇ ਬਸ ਉਹ ਗੱਡੀ ਅੱਗੇ ਆ ਗਈ ਤੇ ਅੱਗੇ ਨਾਲ ਹੀ ਲੈ ਕੇ ਜਾਂਦੇ ਆਏ ਤੇ ਤੁਸੀਂ ਬਾਕੀ ਅਗਲਾ ਤੁਸੀਂ ਦੇਖ ਸਕਦੇ ਹੋ ਜੀ।
ਤੇ ਸਰ, ਤੁਹਾਡੇ ਨਾਲ ਕੌਣ ਕੌਣ ਸੀ?
ਮੇਰੇ ਨਾਲ ਮੇਰੀ ਵਾਈਫ ਸੀਗੀ ਜੀ, ਦੋਨਾਂ ਦਾ ਬਚਾਅ ਹੈ ਜੀ।
ਸਰ, ਕਿਸ ਤਰ੍ਹਾਂ ਇਹ ਹਾਦਸਾ ਹੋਇਆ, ਕੀ ਬਣਿਆ?
ਇਹ ਭਾਈ ਓਵਰਟੇਕ ਕਰਦੇ ਹੋਏ ਹੋ ਗਿਆ ਜੀ।
ਤੇ ਕਿਸ ਤਰ੍ਹਾਂ ਗੱਡੀ ਓਵਰ ਟਰੱਕ ਨਾਲ ਲੱਗੀ ਹੈ?
ਹਾਂ, ਟਰੱਕ ਨਾਲ ਹੀ। ਟਰੱਕ ਵੀ ਨੰਗਲ ਤੋਂ ਲੋਡ ਹੋ ਕੇ ਆ ਰਿਹਾ ਸੀ ਫੈਕਟਰੀ ਤੋਂ, ਇਹ ਵੀ ਆ ਰਹੀ, ਰੋਂਗ ਸਾਈਡ ਆ ਰਹੀ ਸੀ।
ਤੇ ਕੀ ਕਾਰਨ ਬਣਿਆ?
ਰੋਂਗ ਸਾਈਡ ਓਵਰਟੇਕ ਕਰ ਰਹੀ ਸੀ, ਟਕਰਾ ਗਈ ਟੱਕਰਾਂ।
ਤੇ ਸੱਟਾਂ ਵਗੈਰਾ ਤਾਂ ਲੱਗੀਆਂ ਕਿਸੇ ਨੂੰ?
ਨਹੀਂ, ਸੱਟਾਂ ਤੋਂ ਬਚਾਈ ਹੈ, ਲੇਡੀ ਜੈਂਟ ਸੀ ਦੋਨੇ ਜੋੜੀ ਸੀ, ਉਹ ਡਰਾਈਵਰ ਇਕੱਲਾ ਸੀ।